ਬਠਿੰਡਾ ਦੇ ਵਿੱਚ ਇਸ ਵਾਰ ਫਿਰ ਕਿਸਾਨਾਂ ਦੀ ਨਰਮੇ ਦੀ ਫਸਲ ਨੂੰ ਚਿੱਟੇ ਮੱਛਰ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਹੈ। ਕਿਸਾਨ ਹਰਨੇਕ ਸਿੰਘ ਅਤੇ ਰਾਜਵਿੰਦਰ ਸਿੰਘ ਨੇ ਦੱਸਿਆ ਕਿ ਉਹਦੀ ਦੋ ਢਾਈ ਕਿੱਲੇ ਨਰਮੇ ਬੀਜਿਆ ਹੋਇਆ ਜਿਸ ਨੂੰ ਕਿ ਚਿੱਟਾ ਮੱਛਰ ਲੱਗ ਚੁੱਕਿਆ ਤੇ ਬੂਟਾ ਸੁੱਕਣ ਲੱਗ ਪਿਆ, ਜਿਸ ਕਰਕੇ ਇਸ ਵਾਰ ਨਰਮੇ ਦੀ ਫਸਲ ਨੂੰ ਵਾਹੁਣਾ ਵੀ ਪਵੇਗਾ ਕਿਉਂਕਿ ਹੋਰ ਕੋਈ ਫਸਲ ਫਿਲਹਾਲ ਬੀਜੀ ਨਹੀਂ ਜਾ ਸਕਦੀ। ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਨਰਮੇ ਨੂੰ ਗੁਲਾਬੀ ਸੁੰਡੀ ਅਤੇ ਚਿੱਟਾ ਮੱਛਰ ਨੁਕਸਾਨ ਪਹੁੰਚਾਉਂਦਾ ਆ ਰਿਹਾ ਹੈ। ਇਸ ਵਾਰ ਵੀ ਉਹੀ ਮੰਜ਼ਰ ਵੇਖਣ ਨੂੰ ਮਿਲ ਰਿਹਾ ਹੈ। ਨਾ ਤੇ ਕੋਈ ਸਪਰੇਅ ਅਤੇ ਨਾ ਹੀ ਕੋਈ ਕੀਟਨਾਸ਼ਕ ਇਹਨਾਂ ਚਿੱਟੇ ਮੱਛਰ ਤੇ ਗੁਲਾਬੀ ਸੁੰਡੀ ਤੇ ਅਸਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਲਈ ਕਿਸਾਨ ਮਾਯੂਸ ਹਨ ਅਤੇ ਉਹਨਾਂ ਦੀ ਨਰਮੇ ਦੀ ਤਿਆਰ ਹੋਈ ਫਸਲ ਨੂੰ ਜਿਹੜਾ ਨੁਕਸਾਨ ਪਹੁੰਚਿਆ, ਸਰਕਾਰ ਤੋਂ ਉਸ ਦੇ ਮੁਆਵਜ਼ੇ ਦੀ ਮੰਗ ਕਰ ਰਹੇ ਹਨ।
ਨਰਮਾ ਤੁਸੀਂ ਬੀਜਿਆ ਜੀ, ਪੱਟ ਰਹੇ ਹੋ, ਕਾਰਨ ਕੀ ਹੈ?
ਇਹ ਚਿੱਟੇ ਤੇਲੇ ਨਾਲ ਜੀ ਸਾਰਾ ਪੱਤੇ ਸੁੱਕ ਗਏ ਜੀ, ਬੂਟੇ ਸੁੱਕ ਗਏ ਜਮਾਂ ਜੀ।
ਹੂੰ
ਤੇ ਹੁਣ ਇਸ ਦਾ ਕਾਰਨ ਹੁਣ ਇਹ ਬੇਕਾਰ ਆ ਜੀ ਜਮਾਂ। ਇਹ ਸਾਡੇ ਪੱਲੇ ਤਾਂ ਕੁਛ ਪੈਣਾ ਨਹੀਂ। ਮਿਹਨਤ ਕੀਤੀ ਆ, ਗੁੱਡ ਗੁਡਾਈ ਕੀਤੀ ਆ, ਤਿੰਨ ਤਿੰਨ ਸਪਰੇਆਂ ਵੀ ਕਰਤੀਆਂ ਖੇਤੀਬਾੜੀ ਵਾਲਿਆਂ ਕੋਲੇ, ਉਹ ਵੀ ਸਿਰ ਫੇਰਦੇ ਵੀ ਸਾਡੇ 'ਚ ਨਹੀਂ ਵਾਸੇ ਜੀ।
ਹੂੰ ਕੀ ਕਰੋਗੇ ਇਹਦਾ ਹੁਣ?
ਉਹਨਾਂ ਨੂੰ ਪੱਟ ਕੇ ਜੀ ਵਾਹ ਵਾਹ ਕੇ ਸੁੱਕ ਜੂਗਾ, ਵਿੱਚੇ ਵਾਹ ਦਿਆਂਗੇ ਜੀ। ਫਿਰ ਕਣਕ ਦੇ ਜਾ ਕੇ ਦਸੰਬਰ ਨਵੰਬਰ ਦੇ ਮਹੀਨੇ ਚ ਬੀਜਾਂਗੇ, ਉਹਨਾਂ ਚ ਵਿਹਲਾ।
ਕਿੰਨਾ ਕੁ ਨੁਕਸਾਨ ਆ? ਨੁਕਸਾਨ ਕਿੰਨਾ ਕੁ ਨੁਕਸਾਨ?
ਨੁਕਸਾਨ ਜੀ ਤੀਹ ਚਾਲੀ ਹਜ਼ਾਰ ਦਾ ਨੁਕਸਾਨ ਹੈਗਾ ਜੀ।
ਕੀ ਮੰਗ ਕਰਦੇ ਸਰਕਾਰ?
ਮੰਗ ਜੀ, ਜੇ ਸਰਕਾਰ ਆ ਕੇ ਵੇਖ ਲੇ ਸਾਡਾ ਤੇ ਸਾਨੂੰ ਸਾਡਾ ਜਿੰਨਾ ਕੁ ਬਣਦਾ ਮੁਆਵਜ਼ਾ ਦਿੱਤਾ ਜਾਵੇ ਸਾਨੂੰ ਜੀ।
ਬੜੀ ਬੜੀ ਮਿਹਨਤ ਨਾਲ ਫਸਲ ਤਿਆਰ ਹੁੰਦੀ ਹੈ।
ਹਾਂਜੀ, ਬਹੁਤ ਮਿਹਨਤ ਨਾਲ ਫਸਲ ਤਿਆਰ ਕੀਤੀ ਜਾਂਦੀ ਹੈ ਜੀ।
ਨਹੀਂ ਲਿਆ ਯਾਰ, ਲਿਆ ਉਹ ਨਹੀਂ ਆਖੇ ਲੱਗੇ ਕੋਈ ਉਹ ਯਾਰ ਕੋਈ ਨਹੀਂ ਲਿਆ ਭਾਈ,
ਬਹੁਤ ਗਰਮੀ 'ਚ ਅਸੀਂ ਬੌਂਦਲ ਗਏ ਜੀ ਗੁੱਡ ਗੁੱਡ ਕੇ ਤੇ ਵਾਹੀਆਂ ਕਰਕੇ ਵਾਹ ਵਾਹ
ਕਿੰਨੇ ਕੁ ਕਿਸਾਨ ਹੈਗੇ ਜਿਹਨੇ
ਕੋਈ ਲਿਆ, ਮਿੰਟ ਲੱਗ ਯਾਰ, ਖੜਾ ਕਰ ਉਹਨੂੰ।
ਹੈ।
ਪ੍ਰਭਾਵ ਪਿਆ, ਕਿੰਨੇ ਕਿਸਾਨਾਂ
ਉਹ ਯਾਰ ਆਖੇ ਲੱਗੇ ਕੋਈ ਨਹੀਂ, ਦੋ ਮਿੰਟ ਲੱਗੇ ਜਾ ਯਾਰ, ਜਾ
ਇਹ ਹੈਗਾ ਜੀ ਸਾਡੇ ਸਾਰੇ ਪਿੰਡ 'ਚ ਹੀ ਪੈਂਤੀ ਚਾਲੀ ਘਰਾਂ ਦਾ, ਕਿਸੇ ਦਾ ਕਿੱਲਾ, ਕਿਸੇ ਦਾ ਦੋ ਕਿੱਲੇ, ਕਿਸੇ ਦਾ ਤਿੰਨ ਕਿੱਲੇ।
ਉਹ ਲਿਆ ਤੂੰ ਕੋਈ ਨਹੀਂ। ਫਲੀ ਪੈ ਗਿਆ ਜੀ ਇਹਨੂੰ ਤੇ ਨਰਮਾ ਦੇ ਪੱਤੇ ਸਾਰੇ ਕਾਲੇ ਹੋ, ਬੂਟਾ ਟੋਟਲ ਕਾਲਾ ਹੋ ਗਿਆ ਜੀ, ਸੁੱਕ ਗਿਆ, ਕਾਲਾ ਹੋ ਗਿਆ ਬਸ।
ਹੂੰ ਕਿੰਨੇ ਕੁ ਏਕੜ ਪ੍ਰਭਾਵ ਪਿਆ ਇਸ ਚੀਜ਼ ਦਾ?
ਇਹ ਸਾਡੇ ਪਿੰਡ 'ਚ ਕੋਈ ਹੈਗਾ ਜੀ ਤੀਹ ਪੈਂਤੀ ਕਿੱਲੇ ਨਰਮਾ ਟੋਟਲ, ਕਿਸੇ ਕਿੱਲਾ, ਕਿਸੇ ਦੋ ਕਿੱਲੇ, ਉਹ ਲਗਭਗ ਇਹ ਸਾਰੇ ਇੱਕੋ ਹੀ ਹਾਲ ਹੈ ਜੀ। ਇਹ ਸਪਰੇਆਂ ਕਰੀਆਂ ਜੀ ਅਸੀਂ ਅਸੀਂ ਦੋ ਦਿਨ ਤੋਂ ਸਪਰੇਆਂ ਆਰਗੈਨਿਕ ਕਰੀਆਂ, ਨਿੰਮ ਦੀਆਂ, ਅੱਕ ਦੀਆਂ, ਸਾਨੂੰ ਦੱਸੀਆਂ ਖੇਤੀਬਾੜੀ ਮਹਿਕਮੇ ਵਾਲਿਆਂ ਨੇ, ਪਰ ਕੋਈ ਫਰਕ ਨਹੀਂ ਪਿਆ।
ਤੇ ਸਪਰੇਹਾਂ ਸੁਪਰੇਹਾਂ?
ਉਹ ਤੋਂ ਬਾਅਦ ਦੋ ਤਿੰਨ ਪੈਸਟੀਸਾਈਡ ਵੀ ਪਾਈਆਂ ਸੀ, ਅਸ਼ੀਨ ਵਗੈਰਾ, ਉਲਾਲਾ ਵਗੈਰਾ, ਕੋਈ ਫਰਕ ਨਹੀਂ ਪਿਆ ਜੀ।
ਇਹ ਹੁਣ ਖੇਤੀਬਾੜੀ ਵਾਲੇ ਕੀ ਕਹਿੰਦੇ ਆ?
ਖੇਤੀਬਾੜੀ ਵਾਲੇ ਤਾਂ ਬਸ ਉਹ ਸਿਰ ਫੇਰ ਦਿੰਦੇ ਆ ਜੀ, ਕਹਿੰਦੇ ਬਸ ਕੋਈ ਹੱਲ ਨਹੀਂ ਦਾ, ਵੇਸਟ ਆ ਜੀ ਹੁਣ ਸਾਰਾ, ਪੱਟਣਾ ਪਊ ਸਾਰੇ, ਪੱਟੇ ਹੀ ਗਏ ਜੋ ਸੁੱਕੀ ਜਾਣੇ, ਜਿਹਨੇ ਆਟੋਮੈਟਿਕ ਸੁੱਕੇ ਜਾਣੇ ਨੇ, ਵਾਹਨ 'ਚ ਹੀ ਖੜੇ ਨੇ ਨੇ ਪੱਟੇ ਹੀ ਗਿਆ ਜੀ ਫਿਰ ਬਸ ਇਹ।
ਹੁਣ ਇਹ ਫਿਰ ਵੇਸਟ ਹੈ ਸਾਰਾ, ਪੱਟਣਾ ਪਊਗਾ।
ਹਾਂ,
ਕੀ ਮੰਗ ਹੈ ਸਰਕਾਰ?
ਮੰਗ ਸਾਡੀ ਇਹ ਵੀ ਸਰਕਾਰ ਆ ਕੇ ਤਾਂ ਸਾਨੂੰ ਦੇਖਿਆ ਕਿ ਚੈੱਕ ਕਰੇ ਤਾਂ ਸਾਨੂੰ ਉਹਦਾ ਮੁਆਵਜ਼ਾ ਦੇਵੇ ਜੀ ਇਹਦਾ ਬੰਦਾ।